ਜੀ ਇਹਨਾਂ ਨੇ 57 ਦਾ ਸਕੁਏਅਰ ਕਰਨਾ ਹੈ ਆਪਾਂ। 5 ਹੈ, 5 ਦਾ ਸਕੁਏਅਰ ਕਰ ਦੋ, ਕਿੰਨਾ ਆ ਗਿਆ? 25। 7 5 35, 35 ਦਾ ਦੁੱਗਣਾ ਕਰ ਦੋ 70, ਪਿਛਲੇ 7 7 49, ਕਿੰਨਾ ਆ ਗਿਆ ਬਈ? 9। 4 ਨੂੰ ਇਹਦੇ ਚ ਜੋੜਾਂਗੇ 4, 25 ਦੇ ਵਿੱਚ 7 ਜੋੜੇ, ਕਿੰਨਾ ਹੋ ਗਿਆ? 32। ਆ ਲਓ ਜੀ, ਰਾਈਟ ਹੈ ਜੀ। ਗਿਣ ਕੇ ਨਾ, ਗਿਣ ਕੇ 5 ਤੋਂ 7 ਸਕਿੰਟ ਲੱਗਦੇ ਨੇ ਸਾਰੇ। ਚਲੋ ਮੰਨ ਲਓ ਜੀ ਆਪਾਂ ਇੱਥੇ ਐਂ ਕਰਦੇ ਆ, 67 ਦਾ ਸਕੁਏਅਰ ਲੈ ਲੈਂਦੇ ਹਾਂ, ਵੱਡੀ ਸੰਖਿਆ ਦਾ ਲੈ ਲੈਂਦੇ ਆ। ਵੱਡੀ ਸੰਖਿਆ ਦਾ ਕਰੀਏ ਜੀ ਆਪਾਂ। ਲਓ, ਸ਼ਕਤੀਆਂ ਦਾ ਇਸਤੇਮਾਲ ਕਰਨਾ ਸਿਰਫ। 6 ਦਾ ਸਕੁਏਅਰ ਕਰ ਦੋ 36, 7 ਛਿਕਾ 42, 7। ਦੇਖੋ, 6 ਤੇ 7 ਦਾ ਮਲਟੀਪਲਾਈ ਕਰੋ, 7 ਛਿਕਾ 42, ਕ੍ਰਾਸ ਗੁਣਾ ਕਰ ਦੋ, ਉਸੇ ਦਾ ਦੁੱਗਣਾ ਕਰ ਦੋ, ਕਿੰਨਾ ਹੋ ਗਿਆ ਜੀ? 42 ਦੂਣਾ 84, 7 7 ਹੋ ਗਿਆ 49। ਇਹ 9 ਇੱਥੇ ਲਿਖ ਦਈਏ, 4 ਨੂੰ 4 ਚ ਜੋੜ ਦੋ 8 ਹੈ, ਇਹਨੂੰ ਇਹਦੇ ਚ ਜੋੜ ਦੋ। ਆ ਲਓ ਜੀ, ਆਨਸਰ ਹੋ ਗਿਆ। ਲਓ ਬਾਬੇ, ਬੋਲੋ ਜੀ, ਗੱਲਬਾਤ ਕਰੋ ਕਰਾ ਸਿੱਧੇ ਹੋ ਕੇ ਮੇਰੇ ਨਾਲ।